ਕਿਸਾਨੀ ਅੰਦੋਲਨ ਦੇ ਵਿੱਚ ਸ਼ੁਕਰਨ ਸਿੰਘ ਦੀ ਮੌਤ ਤੋਂ ਬਾਅਦ ਇੱਕ ਹੋਰ ਨੌਜਵਾਨ ਦੀ ਮੌਤ ਹੋ ਗਈ ਹੈ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਦੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਵੱਡੇ ਬਿਆਨ ਦਿੱਤੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਗੁਰਜੰਟ ਸਿੰਘ ਦੀ ਕਿਸਾਨੀ ਅੰਦੋਲਨ ਦੇ ਵਿੱਚ ਮੌਤ ਹੋ ਗਈ ਹੈ ਤੇ ਦੋ ਛੋਟੀਆਂ ਬੱਚੀਆਂ ਨੇ ਤੇ ਜਿਸ ਦੇ ਦੌਰਾਨ ਪਹਿਲਾਂ ਉਸਦੇ ਪਿਤਾ ਦੀ ਮੌਤ ਹੋ ਗਈ ਤੇ ਹੁਣ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿਹਾ ਕਿ ਗੁਰਜੰਟ ਦੀ ਕਿਸਾਨੀ ਅੰਦੋਲਨ ਦੇ ਵਿੱਚ ਵੀ ਜਿਹੜੀ ਮੌਤ ਨੂੰ ਲੈ ਕੇ ਖਬਰ ਸਾਹਮਣੇ ਆਈ ਹੈ ਤੇ ਉੱਥੇ ਹੀ ਸਰਕਾਰ ਤੇ ਪਲਟਵਾਰ ਵੀ ਕੀਤਾ ਤੇ ਦੂਜੇ ਪਾਸੇ ਮੰਗ ਕੀਤੀ ਹੈ ਕਿ ਉਹਨਾਂ ਦੇ ਪਰਿਵਾਰ ਨੂੰ ਜਿਹੜੀ مالی ਮਦਦ ਆ ਉਹ ਸਰਕਾਰ ਨੂੰ ਕਰਨੀ ਚਾਹੀਦੀ ਹੈ ਤੇ ਮੁਆਵਜ਼ੇ ਦੀ ਮੰਗ ਜਿਹੜੀ ਪ੍ਰਧਾਨ ਦੇ ਵੱਲੋਂ ਕੀਤੀ ਗਈ ਹੈ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਜਗਦੀ ਸਿੰਘ ਡੱਲੇਵਾਲ ਦਾ ਹੋੜ ਕੀ ਕਹਿਣਾ ਹੈ ਦੇਖੋ ਸਭ ਤੋਂ ਪਹਿਲੀ ਤਾਂ ਗੱਲ ਬੜੀ ਮੰਦ ਭਾਗੀ ਹੈ ਇਹ ਮੈਂ ਤਾਂ ਸਭ ਤੋਂ ਪਹਿਲੇ ਇਹ ਕਹਾਂਗਾ ਕਿ ਪਤਾ ਨਹੀਂ ਸਰਕਾਰਾਂ ਨੇ ਕਿੰਨੇ ਸਾਡੇ ਹਜੇ ਖੂਨ ਲੈਣਾ ਸਾਡੇ ਲੋਕਾਂ ਦਾ ਤੇ ਅਸੀਂ ਹਰ ਹਰ ਸਾਲ ਡੇਢ ਸਾਲ ਬਾਅਦ 6 ਮਹੀਨੇ ਬਾਅਦ ਸਾਨੂੰ ਮਜਬੂਰ ਹੋਣਾ ਪੈਂਦਾ ਹੈ ਤੁਸੀਂ ਸੜਕਾਂ ਤੇ ਇਹੋ ਜਿਹੀਆਂ ਗੱਲਾਂ ਵੀ ਨੇ ਕਿ ਤੁਹਾਡਾ ਜਿਹੜਾ ਟਰੈਕਟਰ ਆ ਇਹ ਤਾਂ ਤੁਹਾਡਾ ਖੇਤ ਵਾਸਤੇ ਹੈ ਤੁਸੀਂ ਸੜਕਾਂ ਤੇ ਨਹੀਂ ਲੈ ਜਾ ਸਕਦੇ ਇਹਦੇ ਤੋਂ ਬਗੈਰ ਸਾਡੇ ਕੋਲੇ ਵੀ ਕੀ ਹੈ ਉਹ ਜਦੋਂ ਸੀ ਇਹਨਾਂ ਨੂੰ ਲੈ ਕੇ ਤੁਰਦੇ ਆ ਫਿਰ ਇਹ ਜਿੰਗਾਂ ਘਟਨਾਵਾਂ ਵਾਪਰਦੀਆਂ ਸਾਡਾ ਇਹ ਬੱਚਾ ਗੁਰਜੰਤ ਸਿੰਘ ਜੀ ਦੀ ਮੇਰਾ ਘਰ ਹੈ ਉਮਰ ਮਸਾਲਾ ਅਬਦ 33 ਸਾਲ ਦੀ ਹੋਈ। ਖੁਦ ਇਸ ਉਮਰ ਦੇ ਬੱਚਾ ਤੇ ਇਹਦੇ ਘਰੋਂ ਬੀਬੀ ਵੀ 80 ਉਮਰ ਦੀ ਹੋएगी। ਛੋਟੀਆਂ ਛੋਟੀਆਂ ਦੋ ਬੱਚੀਆਂ ਦਸੀਆਂ। ਫਾਦਰ ਸਾਹਿਬ ਪਹਿਲੇ ਹੀ ਢਾਈ ਕਰਕੇ ਸੀ। ਪਰ ਮਦਰ ਬੈਠੀ ਹੈ ਵਿਚ। ਔਰ ਇਸ ਹਾਲਾਤ ਦੇ ਵਿੱਚ ਪਰਿਵਾਰ ਦਾ ਬਹੁਤ ਜ਼ਿਆਦਾ ਦੁੱਖ ਦਾ ਸਮਾਂ ਹੈ ਇਸੋਲੇ ਪਰਿਵਾਰ ਵਾਸਤੇ। ਸਾਡੀ ਕੋਸ਼ਿਸ਼ ਆ ਸੀ ਸਰਕਾਰ ਤੋਂ ਮੰਗ ਕੀਤੀ ਹੋਈ ਹੈ। ਤੇ ਦੇਖੋ ਹੋਰ ਤਾਂ ਜੋ ਸਰਕਾਰ ਨੇ ਅਨਾਉਂਸ ਕੀਤਾ ਹੈ ਉਹ ਸਾਨੂੰ ਅਨਾਉਂਸਮੈਂਟ ਦੇ ਮੁਤਾਬਕ ਇਹਨਾਂ ਦੀ ਆਰਥਿਕ ਮਦਦ ਦੇ ਨਾਲ ਨਾਲ ਇੱਥੇ ਸਮਾਂ ਨਹੀਂ ਹੈ ਕਿ ਲੰਮਕਾਇਆ ਜਾਏ ਇੱਕ ਤੁਰੰਤ ਇਸ ਪਰਿਵਾਰ ਨੂੰ ਸਰਕਾਰ ਨੌਕਰੀ ਦਾ ਪ੍ਰਬੰਧ ਕਰਕੇ ਜਮੀਨ ਬੜੀ ਥੋੜੀ ਹੈ ਸਿਰਫ ਡੇਢ ਕਿਲਾ ਦੇ। ਹਾਦਸਾ ਹੈ ਕੀ ਨਹੀਂ ਹਾਦਸਾ ਦੇਖੋ ਬੱਚੇ ਆ ਰਹੇ ਨੇ ਵਧੀਆ ਤਰੀਕੇ ਦੇ ਨਾਲ ਪਹਿਲੀ ਤਾਂ ਗੱਲ ਹੈ ਸਵੇਰ 5 ਵਜੇ ਦਾ ਟਾਈਮ ਹੈ ਆਪਣੇ ਹੱਥ ਤੁਰੇ ਆ ਰਹੇ ਨੇ ਅੱਜ ਤੁਰੇ ਹੁੰਦਿਆਂ ਨੇ ਮਗਰਲੇ ਪਾਸੋਂ ਆਟੇ ਤੱਕ ਵੱਜਿਆ ਵਿੱਚ ਇਨੰਦ ਕਰਿਆ ਜੀਨੇ ਇਹਨਾਂ ਦਾ ਟਰੈਕਟਰ ਬੇਕਾਬੂ ਕਰਤਾ ਜਿਹਦੇ ਨਾਲ ਐਕਸੀਡੈਂਟ ਹੋਇਆ ਉਹ ਜਿਹੜਾ ਸਮਾਂ ਜਿਹੜਾ ਤੜਕੇ 5:30 ਵੱਜਦਾ ਉਸ ਵੇਲੇ ਇਹ ਵੀ ਨਹੀਂ ਚਾਹਤਾ ਅਸਕਰਦਾ ਕਿ ਕਿਸੇ ਨੇ ਡਰਿੰਕ ਕੀਤੀ ਹੋਵੇ ਲੇਕਿਨ ਇਹ ਵੀ ਨਾਲ ਹੈ ਕਿ ਇੰਨੀ ਬੇਪਰਵਾਹੀ ਨਾਲ ਪਿੱਛੋਂ ਮਸ਼ੀਨਰੀ ਨੂੰ ਚਲਾਉਣਾ ਉਸ ਟਾਈਮ ਦੇ ਉੱਤੇ ਉਹ ਉਦੋਂ ਵੀ ਮਤਲਬ ਮੰਦ ਭੱਗੀ ਹੈ ਜਿਹਦੇ ਆਪਣੇ ਹੱਥ ਦੇ ਤਿਆਰ ਹੈ ਨੇ ਆਪਣੇ ਸਾਈਡ ਤੇ ਤਿਆਰ ਹੈ ਆ ਫਿਰ ਇਹ ਜਿਆ ਘਟਨਾ ਵਾਪਰਨੀ ਕਿ ਜਦੋਂ ਲਾਪਰਵਾਹੀ ਵਾਲੀ ਮਤਲਬ ਡਰਾਈਵਿੰਗ ਹੈ ਜਿਹੜੀ ਪਿੱਛੋਂ ਕੀ ਕਾਰਵਾਈ ਮੰਗ ਕਰਦੇ ਹੋ। ਦੇਖੋ ਅਸੀਂ ਤਾਂ ਕਹਾਂਗੇ ਕਿ ਉਹਦੇ ਉੱਤੇ ਤਾਂ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ। ਨਾਲ ਅਗਲੀ ਇਹ ਹੈ ਕਿ ਸਾਡਾ ਨੌਜਵਾਨ ਬੱਚਾ ਗਿਆ। ਇਹਦੇ ਤੇ ਉਹਨੂੰ ਕੰਪੰਸੇਸ਼ਨ ਜਿਹੜੀ ਸਰਕਾਰ ਵੱਲੋਂ ਤਾਂ ਅਨੁਸ਼ੰਤ ਹੋਈ ਹੋਈ ਹੈ। ਬੀਮਾ ਕੰਪਨੀਆਂ ਵੱਲੋਂ ਵੀ ਇਹਨੂੰ ਮਤਲਬ ਉਹਦੀ ਮਦਦ ਮਿਲਣੀ ਚਾਹੀਦੀ। ਤੁਸੀਂ ਕਿਸ ਤਰ੍ਹਾਂ ਦਾ ਅੰਦੋਲਨ ਹੈ ਕਿ ਕੀ ਅਗਲਾ ਕੀ ਹੋਵੇਗਾ ਤੁਹਾਡਾ ਦੇਖੋ ਅੰਦੋਲਨ ਚੱਲ ਰਿਹਾ ਹੈ ਅੰਦੋਲਨ ਬਹੁਤ ਵਧੀਆ ਪੀਕ ਤੇ ਹੈ ਵਾਹਿਗੁਰੂ ਦੀ ਕਿਰਪਾ ਹੈ ਜਦੋਂ ਇਸ ਤਰ੍ਹਾਂ ਦੀ ਘਟਨਾਵਾਂ ਵਾਪਰ ਚੱਲ ਜਾਈਆਂ ਫਿਰ ਅੰਦੋਲਨ ਵਾਲੇ ਪਾਸੇ ਦਿਮਾਗ ਘਟ ਰਿਹਾ ਹੈ ਫਿਰ ਤੇ ਇਹਨਾਂ ਨੂੰ ਸਹਮਣ ਸਮਝਦੇ ਹੋਏ ਤੇ ਸਾਡਾ ਦੋ ਦਿਨ ਪਹਿਲਾਂ ਮੋਹਿੰਦਰ ਪਹਿਲਾਂ ਉਹ ਮੁੰਡਾ ਜਿਹੜਾ ਬਠਿੰਡਾ ਡਿਸਟ੍ਰਿਕਟ ਦਾ ਵੱਲੂ ਪਿੰਡ ਤੋਂ ਉਹ ਸ਼ੁਭ ਕਰਨ ਉਹਦੀ ਮੌਤ ਹੋਈ ਹੈ ਉਹਦੇ ਜੋ ਮੌਤ ਹੋਈ ਨਹੀਂ ਉਹ ਤਾਂ ਗੋਲੀ ਮਾਰ ਕੇ ਮਾਰਿਆ ਗਿਆ ਇਹ ਜਿਹੜਾ ਸ਼ਹੀਦ ਹੋਇਆ ਸਾਡਾ ਜੇ ਲਗਾਤਾਰ ਜਿਹੜੀਆਂ ਸ਼ਹਾਦਤਾਂ ਹੋ ਰਹੀਆਂ ਨੇ ਇਹ ਮੈਂ ਤਾਂ ਹੀ ਤੁਹਾਨੂੰ ਪਹਿਲਾਂ ਸਟਾਰਟਿੰਗ 'ਚ ਇਹ ਗੱਲ ਕਹੀਏ ਕਿ ਸਰਕਾਰ ਨੂੰ ਪਤਾ ਨਹੀਂ ਕਿਸ ਤਰ੍ਹਾਂ ਦੀ ਸਰਕਾਰ ਹੈ ਕਿਸ ਮਿੱਟੀ ਦੇ ਬਣੇ ਲੋਕ ਨੇ ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਸਤਾ ਦੇ ਉੱਤੇ ਬਿਠਾਇਆ ਅਸੀਂ ਉਹਨਾਂ ਦੇ ਹੱਥ 'ਚ ਤਾਕਤ ਦਿੱਤੀ ਹੈ ਲੇਕਿਨ ਅੱਜ ਜਦੋਂ ਤਾਕਤ ਇਹਨਾਂ ਦੇ ਹੱਥ 'ਚ ਆ ਗਈ ਹੈ ਅੱਜ ਸਾਡੇ ਲੋਕਾਂ ਪ੍ਰਤੀ ਇਹਨਾਂ ਦਾ છાਤੀ ਮਾਰਨ ਦੀ ਲੋੜ ਨਹੀਂ ਸਾਬਦੀ ਤੋ ਹੱਲ ਹੁੰਦਾ ਨਜ਼ਰ ਆ ਰਿਹਾ ਕੋਈ ਕੇਂਦਰ ਵੱਲੋਂ ਕੋਈ ਮੀਟਿੰਗ ਦਾ ਸੱਦਾ ਹੈ ਜਾਂ ਕੋਈ ਨਹੀਂ ਹਜੇ ਤੱਕ ਮੇਰੇ ਕੋਲੇ ਕੋਈ ਇਨਫੋਰਮੇਸ਼ਨ ਨਹੀਂ ਆਈ ਕਿ ਮੀਟਿੰਗ ਦੇ ਸੱਦੇ ਦੀ ਜਦੋਂ ਆਏਗੀ ਅੱਗੇ ਜਾਣ ਦਾ ਕੀ ਪ੍ਰਬਾਹ ਲਾਣਾ ਜਿਹੜੀ ਅਸੀਂ ਪ੍ਰੋਗਰਾਮ ਇਹ ਹੈ ਕਿ ਸਭ ਪਹਿਲੀ ਤਾਂ ਗੱਲ ਇਹ ਜਿਹੜਾ ਸਾਡਾ ਸ਼ੁਭਕਰਮ ਹੈ ਸ਼ੁਭਕਰਮ ਦਾ ਹਜੇ ਤੱਕ ਪੋਸਟਮਾਰਟਮ ਨਹੀਂ ਹੋਇਆ ਫਿਰ ਉਹਦੇ ਉਹਦਾ ਜਾ ਕੇ ਸੀ ਸੰਸਕਾਰ ਪੰਡਾ ਉਹਦੀਆਂ ਸਾਰੀਆਂ ਜਿਹੜੀਆਂ ਕਿਰਿਆਵਾਂ ਉਹ ਸੰਗਲੇ ਵਾਲਾ ਆ ਆ ਜਿਹੜਾ ਸਾਡਾ ਮਤਲਬ ਅੱਜ ਫੇਰ ਇੱਕ ਨੋਂ ਨਾ ਹੋ ਰੇ ਸਾਡੇ ਤੋਂ ਮਤਲਬ ਵਿਛੜ ਗਿਆ ਇਹ ਸਾਰਾ ਵੀ ਅਸੀਂ ਕਰਦੇ ਕਰਨਾ ਹੈ ਸੋ ਇਸ ਕਰਕੇ ਸਾਡੀ ਮਤਲਬ ਮੀਟਿੰਗ ਅਸੀਂ ਸੱਦੀ ਹੋਈ ਹੈ ਅੱਗੇ ਇਸ ਤੇ 27 ਤੇ 28 ਤਰੀਕ ਦੀ ਕਿਉਂਕਿ ਅਸੀਂ ਬਹੁਤ ਵੱਡੇ ਫੋਰਮ ਹਨ ਐਸਕੇਮ ਨਾਨ ਪੋਲਿਟিক্যাল ਲਗਭਗ 150 ਕੁ ਦੇ ਕਰੀਬ ਜਥੇਬੰਦੀ ਉਹਦੇ ਚਾਹ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਹੈ ਉਹਨਾਂ ਦੀ ਵੀ ਮਤਲਬ ਕਾਫੀ ਜਥੇਬੰਦੀਆਂ ਉਹਨਾਂ ਨਾਲ ਵੀ ਨੇ ਉਹਨਾਂ ਨੂੰ ਵੀ ਅਸੀਂ ਕਿਹਾ ਵੀ ਤੁਸੀਂ ਵੀ ਆਪਦੇ ਮੋਰਚੇ ਦੀ ਮਤਲਬ ਜਿਹੜੀ ਵੱਡੀ ਮੀਟਿੰਗ ਕਰ ਲਓ ਤਾਕੀ ਅੰਦੋਲਨ ਮੁਕੇ ਸਰੂਪ ਦੇ ਵਿੱਚ ਅੱਗੇ ਤੋਰਨਾ ਪਰ ਅਸੀਂ ਵੀ ਮੀਟਿੰਗ ਸੱਦੀ ਹੋਈ ਹੈ ਸਾਰਿਆਂ ਨੇ ਸੱਦੇ ਮਿਲ ਕੇ ਤੁਹਾਨੂੰ ਮੀਟਿੰਗਾਂ ਦੇ ਵਿੱਚ ਜਿਵੇਂ ਸਾਰਿਆਂ ਦੀ ਸਮਝੀ ਵੀ ਰਹਿ ਬਣੇ ਉਹਦੇ ਮੁਤਾਬਕ ਅਸੀਂ ਆਏ ਹਾਂ